ਮਾਲਵੇ ਦੇ ਰਹਿਣ ਵਾਲੇ ਭਾਈ ਆਦਮ ਜੀ, ਵਡੇਰੀ ਉਮਰ ਹੈ, ਧਨ ਦੌਲਤ ਬਹੁਤ ਹੈ, ਧਨ ਦੌਲਤ ਬਹੁਤ ਜ਼ਿਆਦਾ ਵੀ ਹੈ, ਪਰ ਸੁੱਖ ਫਿਰ ਵੀ ਨਹੀਂ। ਗੁਰਮੁਖ ਪਿਆਰਿਓ, ਧਨ ਦੌਲਤ ਜਿੰਨਾ ਮਰਜ਼ੀ ਹੋਵੇ, ਜਗੀਰਾਂ ਜਿੰਨੀਆਂ ਮਰਜ਼ੀ ਹੋਣ, ਘਰ-ਬਾਰ ਜਿੰਨੇ ਮਰਜ਼ੀ ਬਣਾ ਲਈਏ, ਕੋਠੀਆਂ ਜਿੰਨੀਆਂ ਮਰਜ਼ੀ ਬਣਾ ਲਈਏ, ਤੇ ਜੇ ਘਰ ਦੇ ਵਿੱਚ ਸੰਤਾਨ ਨਹੀਂ, ਸੰਤਾਨ ਦਾ ਸੁੱਖ ਨਹੀਂ, ਤੇ ਉਹ ਸਾਰਾ ਕੁਝ ਹੀ ਵਿਅਰਥ ਹੈ। ਭਾਈ ਆਦਮ ਜੀ ਚੰਗੀ ਧਨ ਦੌਲਤ ਹੈ, ਪਰ ਸੰਤਾਨ ਨਹੀਂ। ਉਮਰ ਲੰਘਦੀ ਜਾਂਦੀ ਹੈ, ਵਡੇਰੀ ਉਮਰ ਹੋ ਚੱਲੀ ਹੈ, ਪਰ ਸੰਤਾਨ ਨਾ ਹੋਣ ਕਰਕੇ ਹਰ ਸਮੇਂ ਦੁਖੀ ਰਹਿੰਦੇ ਹਨ। ਭਾਵੇਂ ਧਨ ਦੌਲਤ ਬਹੁਤ ਹੈ, ਪਰ ਦੁਖੀ ਬਹੁਤ ਜ਼ਿਆਦਾ ਹਨ। ਇੱਕ ਦਿਨ ਇਹਨਾਂ ਨੂੰ ਇੱਕ ਸਿੱਖ ਮਿਲਿਆ। ਉਹ ਕਹਿਣ ਲੱਗਿਆ ਕਿ ਮਾਝੇ ਦੀ ਧਰਤੀ ਤੇ ਚੌਥੇ ਗੁਰੂ ਨਾਨਕ ਗੁਰੂ ਰਾਮਦਾਸ ਪਾਤਸ਼ਾਹ ਹਨ, ਉਹਨਾਂ ਦੇ ਕੋਲ ਚਲੇ ਜਾਓ, ਉਹਨਾਂ ਦੇ ਘਰ ਤੋਂ ਅੱਜ ਤੱਕ ਕੋਈ ਖਾਲੀ ਨਹੀਂ ਮੁੜਿਆ। ਹੁਣ ਇਹ ਭਾਈ ਆਦਮ ਅੰਮ੍ਰਿਤਸਰ ਦੀ ਧਰਤੀ ਤੇ ਆਏ, ਗੁਰੂ ਰਾਮਦਾਸ ਜੀ ਦੀ ਸ਼ਰਨ ਦੇ ਵਿੱਚ ਆਏ ਤੇ ਆ ਕਰਕੇ ਗੁਰਮੁਖ ਪਿਆਰਿਓ ਸੰਗਤਾਂ ਨੂੰ ਪੁੱਛਿਆ ਕਿ ਪਾਤਸ਼ਾਹ ਕਿੱਥੇ ਮਿਲਣਗੇ। ਪਾਤਸ਼ਾਹ ਦਾ ਪਤਾ ਕੀਤਾ, ਗੁਰੂ ਰਾਮਦਾਸ ਪਾਤਸ਼ਾਹ ਜੀ ਕਿੱਥੇ ਬੈਠਦੇ ਹਨ, ਪਤਾ ਕੀਤਾ ਤੇ ਜਾ ਕਰਕੇ ਸਿੱਖਾਂ ਨੂੰ ਪੁੱਛਦੇ ਹਨ, ਬੇਨਤੀਆਂ ਕਰਦੇ ਹਨ ਕਿ ਜੋ ਵੀ ਬੇਨਤੀ ਆਪਾਂ ਗੁਰੂ ਰਾਮਦਾਸ ਜੀ ਦੇ ਕੋਲ ਕਰਦੇ ਨੇ ਹਾਂ, ਉਹ ਪੂਰੀ ਹੋ ਜਾਂਦੀ ਹੈ ਕਿ ਕੋਈ ਬੇਨਤੀਆਂ ਐਸੀਆਂ ਵੀ ਹਨ ਜਿਹੜੀਆਂ ਮਨਜ਼ੂਰ ਨਹੀਂ ਹੁੰਦੀਆਂ। ਹੁਣ ਸਿੱਖ ਕਹਿਣ ਲੱਗੇ, ਕਹਿੰਦੇ ਬੇਨਤੀਆਂ ਤੇ ਸਾਰੀਆਂ ਹੀ ਪੂਰੀਆਂ ਹੋ ਜਾਂਦੀਆਂ ਹਨ, ਪਰ ਕੁਝ ਐਸੀਆਂ ਵੀ ਹਨ ਜਿਹੜੀਆਂ ਪੂਰੀਆਂ ਨਹੀਂ ਹੁੰਦੀਆਂ। ਤੇ ਗੁਰਮੁਖ ਪਿਆਰਿਓ, ਇਸ ਤਰ੍ਹਾਂ ਭਾਈ ਆਦਮ ਜੀ ਕਈ ਸਿੱਖਾਂ ਨਾਲ ਬਚਨ ਬਿਲਾਸ ਕਰਦੇ ਤੇ ਉਹਨਾਂ ਨੂੰ ਪੁੱਛਦੇ ਤੇ ਪੁੱਛਦੇ ਕਿ ਐਸਾ ਕੋਈ ਕਾਰਜ ਹੋਵੇ ਜਿਸ ਦੇ ਨਾਲ ਵੀ ਬੇਨਤੀ ਮਨਜ਼ੂਰ ਹੀ ਹੋਵੇ, ਨਾ ਨਾ ਹੋਵੇ। ਤੇ ਸਿੱਖਾਂ ਨੇ ਬੇਨਤੀ ਕੀਤੀ ਕਿ ਜਿਹੜੇ ਸੇਵਾ ਕਰਨ ਵਾਲੇ ਹਨ ਨਾ, ਸੇਵਾ ਕਰਨ ਵਾਲਿਆਂ ਦੀ ਬੇਨਤੀ ਸਤਿਗੁਰ ਜੀ ਕਦੇ ਨਹੀਂ ਠੁਕਰਾਉਂਦੇ। ਸੇਵਾ ਕਰਨ ਵਾਲੇ ਸਤਿਗੁਰ ਜੀ ਨੂੰ ਬਹੁਤ ਪਿਆਰੇ ਲੱਗਦੇ ਹਨ। ਸਮਾਂ ਬੀਤਦਾ ਗਿਆ, ਭਾਈ ਆਦਮ ਜੰਗਲ ਵਿੱਚੋਂ ਲੱਕੜਾਂ ਕੱਟ ਕੇ ਲਿਆਂਦੇ ਇੱਕ ਪੰਡ ਗੁਰੂ ਘਰ ਦੇ ਵਿੱਚ ਰੱਖ ਦਿੰਦੇ ਤੇ ਇੱਕ ਪੰਡ ਆਪਣੇ ਘਰ ਲੈ ਜਾਂਦੇ। ਇੱਕ ਪੰਡ ਗੁਰੂ ਘਰ ਰੱਖਦੇ, ਇੱਕ ਪੰਡ ਆਪਣੇ ਘਰ ਲੈ ਜਾਂਦੇ। ਇਸੇ ਤਰ੍ਹਾਂ ਸਮਾਂ ਆਪਣੀ ਚਾਲ ਚੱਲਦਾ ਰਿਹਾ। ਇੱਕ ਸਮਾਂ ਐਸਾ ਆ ਗਿਆ ਕਿ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਸ਼ਰਨ ਦੇ ਵਿੱਚ ਦਰਸ਼ਨਾਂ ਵਾਸਤੇ ਦੂਰ ਦੁਰਾਡੇ ਤੋਂ ਸੰਗਤਾਂ ਆਈਆਂ ਤੇ ਉਸ ਸਮੇਂ ਸਰਦੀ ਬਹੁਤ ਜ਼ਿਆਦਾ ਹੈ, ਸੁੱਕਾ ਬਾਲਣ ਖਤਮ ਹੋ ਗਿਆ ਤੇ ਸਿੱਖਾਂ ਨੇ ਜਾ ਕਰਕੇ ਗੁਰੂ ਰਾਮਦਾਸ ਪਾਤਸ਼ਾਹ ਦੇ ਕੋਲ ਬੇਨਤੀ ਕੀਤੀ ਕਿ ਸਤਿਗੁਰੂ ਜੀ, ਸੰਗਤ ਬਹੁਤ ਜ਼ਿਆਦਾ ਹੈ ਪਰ ਸੁੱਕਾ ਬਾਲਣ ਖਤਮ ਹੋ ਗਿਆ ਹੈ, ਸਰਦੀ ਬਹੁਤ ਜ਼ਿਆਦਾ ਹੈ, ਹੱਥ ਸੇਕਣ ਵਾਸਤੇ, ਬਾਲਣ ਵਾਸਤੇ ਬਾਲਣ ਖਤਮ ਹੋ ਗਿਆ ਹੈ ਤੇ ਕਿਰਪਾ ਕਰੋ, ਬਖਸ਼ਿਸ਼ ਕਰੋ ਕਿ ਕਿਸੇ ਪਾਸੋਂ ਬਾਲਣ ਆ ਜਾਵੇ। ਤੇ ਗੁਰੂ ਰਾਮਦਾਸ ਪਾਤਸ਼ਾਹ ਕਹਿਣ ਲੱਗੇ, ਗੁਰੂ ਨਾਨਕ ਨੇ ਆਪੇ ਹੀ ਕਿਸੇ ਦੀ ਸੇਵਾ ਲਾ ਦੇਣੀ ਹੈ, ਤੁਸੀਂ ਫਿਕਰ ਨਾ ਕਰੋ। ਤੇ ਗੁਰਮੁਖ ਪਿਆਰਿਓ, ਦੂਸਰੇ ਪਾਸੇ ਭਾਈ ਆਦਮ ਨੂੰ ਜਦੋਂ ਪਤਾ ਲੱਗਿਆ ਕਿ ਗੁਰੂ ਰਾਮਦਾਸ ਦੇ ਦਰ ਤੇ ਦੂਰ ਦੁਰਾਡੇ ਤੋਂ ਸੰਗਤਾਂ ਆਈਆਂ ਹਨ, ਸਰਦੀ ਬਹੁਤ ਹੈ ਤੇ ਅੱਗ ਬਾਲਣ ਵਾਸਤੇ ਬਾਲਣ ਹੈ ਨਹੀਂ, ਤੇ ਆਪਣੀ ਘਰਵਾਲੀ ਨੂੰ ਕਹਿਣ ਲੱਗੇ, ਲੈ ਭਾਗਵਾਨੇ, ਸੇਵਾ ਕਰਨ ਦਾ ਸਮਾਂ ਆ ਗਿਆ ਹੈ। ਉਹਨਾਂ ਨੇ ਸਾਰੀਆਂ ਪੰਡਾਂ ਚੱਕੀਆਂ ਤੇ ਜਾ ਕਰਕੇ ਖੁੱਲੇ ਪੰਡਾਲ ਦੇ ਵਿੱਚ ਕੁਝ ਕੁਝ ਦੂਰੀ ਦੇ ਵਿੱਚ ਜਾ ਕੇ, ਕੁਝ ਕੁਝ ਦੂਰੀ ਤੇ ਜਾ ਕੇ ਅੱਗ ਬਾਲ ਦਿੱਤੀ। ਸੰਗਤਾਂ ਹੱਥ ਸੇਕਣ ਲੱਗ ਪਈਆਂ, ਆਰਾਮ ਨਾਲ ਹੱਥ ਸੇਕਦੀਆਂ ਹਨ, ਕੋਈ ਆਰਾਮ ਕਰਦਾ ਹੈ, ਕੋਈ ਨਾਮ ਜਪਦਾ ਹੈ, ਕੋਈ ਕੀਰਤਨ ਕਰ ਰਿਹਾ ਹੈ। ਅੱਧੀ ਕੁ ਰਾਤ ਹੋਈ ਤੇ ਗੁਰੂ ਰਾਮਦਾਸ ਪਾਤਸ਼ਾਹ ਬਾਹਰ ਆਏ ਤੇ ਬਾਹਰ ਆ ਕੇ ਉਹਨਾਂ ਨੇ ਵੇਖਿਆ ਕਿ ਚਾਰੇ ਪਾਸੇ ਇੰਨਾ ਚਾਨਣ ਕਿੱਥੋਂ ਆਇਆ। ਜਦੋਂ ਦੂਰ ਦਰਾਡੇ ਵੇਖਿਆ ਤੇ ਸੰਗਤਾਂ ਬੈਠ ਕੇ ਨਾਮ ਜਪ ਰਹੀਆਂ ਸਨ, ਸਿਮਰਨ ਕਰ ਰਹੀਆਂ ਸਨ। ਕੋਈ ਹੱਥ ਸੇਕ ਰਿਹਾ ਹੈ, ਕੋਈ ਠੰਡ ਦੂਰ ਕਰ ਰਿਹਾ ਹੈ, ਕੋਈ ਬੰਦਗੀ ਤੇ ਬੈਠਾ ਹੈ। ਇਹ ਵੇਖ ਕੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਪੁੱਛਿਆ ਕਿ ਰਾਤ ਤੇ ਸੁੱਕਾ ਬਾਲਣ ਹੈ ਨਹੀਂ ਸੀ, ਇਹ ਬਾਲਣ ਕਿੱਥੋਂ ਆਇਆ?
ਤੇ ਸਿੱਖਾਂ ਨੇ ਦੱਸਿਆ ਕਿ ਭਾਈ ਆਦਮ ਜੀ ਹਨ ਜਿਨ੍ਹਾਂ ਨੇ ਇਹ ਬਾਲਣ ਲਿਆਂਦਾ ਹੈ, ਇਹ ਸੁੱਕਾ ਬਾਲਣ ਉਹਨਾਂ ਨੇ ਲਿਆਂਦਾ ਹੈ। ਤੇ ਗੁਰਮੁਖ ਪਿਆਰਿਓ, ਜਦੋਂ ਅੱਧੀ ਕੁ ਰਾਤ ਬੀਤੀ ਤੇ ਬਾਲਣ ਘਟ ਗਿਆ, ਬਾਲਣ ਘਟ ਗਿਆ, ਅੱਗ ਠੰਡੀ ਪੈ ਗਈ। ਤੇ ਤੁਸੀਂ ਹੈਰਾਨ ਹੋਵੋਗੇ ਕਿ ਐਸਾ ਸਿਦਕ, ਐਸਾ ਪ੍ਰੇਮ ਗੁਰੂ ਦੇ ਨਾਲ, ਐਸੀ ਭਾਵਨਾ। ਘਰ ਆ ਕੇ ਵਿਚਾਰ ਕੀਤੀ, ਕਹਿੰਦੇ ਬਾਲਣ ਘਟ ਗਿਆ ਹੈ, ਸੰਗਤਾਂ ਨੂੰ ਠੰਡ ਲੱਗਣੀ ਹੈ। ਇਹਨਾਂ ਨੇ ਆਪਣੇ ਘਰ ਦੀਆਂ ਬਾਰੀਆਂ ਦਰਵਾਜ਼ੇ ਪੱਟੇ ਤੇ ਜਾ ਕੇ ਪੱਟ ਕੇ ਅੱਗ ਦੇ ਵਿੱਚ ਬਾਲ ਦਿੱਤੇ ਤੇ ਸੰਗਤਾਂ ਨੂੰ ਠੰਡ ਤੋਂ ਬਚਾਇਆ। ਸਵੇਰ ਹੋਈ ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਭਾਈ ਆਦਮ ਜੀ ਨੂੰ ਬੁਲਾਇਆ ਤੇ ਬੁਲਾ ਕੇ ਪੁੱਛਣਾ ਕੀਤਾ ਕਿ ਭਾਈ ਆਦਮ ਜੀ, ਰਾਤ ਬਾਲਣ ਤੁਸੀਂ ਬਾਲਿਆ ਹੈ? ਤੇ ਭਾਈ ਆਦਮ ਜੀ ਕਹਿਣ ਲੱਗੇ, ਸਤਿਗੁਰ ਜੀ ਆਪ ਜੀ ਦੀ ਕਿਰਪਾ ਹੈ, ਆਪ ਜੀ ਦੀ ਬਖਸ਼ਿਸ਼ ਹੈ। ਦੱਸਣਾ ਕੀਤਾ ਕਿ ਮੈਂ ਜਦੋਂ ਜੰਗਲ ਤੋਂ ਬਾਲਣ ਲੈ ਕੇ ਆਉਂਦਾ, ਇੱਕ ਪੰਡ ਮੈਂ ਘਰ ਰੱਖ ਦਿੰਦਾ, ਇੱਕ ਗੁਰੂ ਘਰ ਰੱਖ ਦਿੰਦਾ, ਤੇ ਜਿਹੜਾ ਘਰ ਬਾਲਣ ਪਿਆ ਸੀ ਉਹ ਹੁਣ ਕੰਮ ਆ ਗਿਆ। ਤੇ ਇੱਕ ਸਿੱਖ ਨੇ ਦੱਸ ਦਿੱਤਾ, ਸਤਿਗੁਰ ਜੀ ਭਾਈ ਆਦਮ ਜੀ ਦੀ ਸੇਵਾ ਸਭ ਤੋਂ ਉੱਤਮ ਹੈ। ਜਦੋਂ ਅੱਗ ਠੰਡੀ ਪੈ ਗਈ ਤੇ ਇਹਨਾਂ ਨੇ ਆਪਣੇ ਘਰ ਦੇ ਦਰਵਾਜ਼ੇ ਤੇ ਬਾਰੀਆਂ ਵੀ ਪੱਟ ਕੇ ਉਹ ਵੀ ਬਾਲ ਦਿੱਤੀਆਂ ਹਨ। ਸਤਿਗੁਰ ਜੀ ਬਹੁਤ ਪ੍ਰਸੰਨ ਹੋਏ, ਗਲਵੱਕੜੀ ਵਿੱਚ ਲਿਆ ਤੇ ਪਾਤਸ਼ਾਹ ਕਹਿਣ ਲੱਗੇ, ਭਾਈ ਆਦਮ ਜੀ ਮੰਗ ਲਓ ਕੀ ਚਾਹੀਦਾ ਹੈ, ਮੰਗ ਲਓ ਕੀ ਚਾਹੀਦਾ ਹੈ। ਸਤਿਗੁਰ ਜੀ ਆਪ ਤੇ ਤੁਠੇ ਹਨ, ਜੋ ਮਨ ਦੀ ਭਾਵਨਾ ਹੈ ਮੰਗ ਲਓ। ਹੁਣ ਗੁਰਮੁਖ ਪਿਆਰਿਓ, ਹੁਣ ਮੰਗਣਾ ਤੇ ਔਲਾਦ ਹੈ, ਪਰ ਧੌਲੇ ਆ ਚੁੱਕੇ ਹਨ, ਵਾਲ ਚਿੱਟੇ ਹੋ ਚੁੱਕੇ ਹਨ। ਹੁਣ ਸੰਗਤ ਦੇ ਵਿੱਚ ਸ਼ਰਮ ਕਰ ਗਏ। ਸ਼ਰਮ ਕਰਕੇ ਇਹਨਾਂ ਨੇ ਸਤਿਗੁਰ ਜੀ ਨੂੰ ਕਹਿਣਾ ਕੀਤਾ, ਸਤਿਗੁਰ ਜੀ ਆਪ ਜੀ ਸਾਰਾ ਕੁਝ ਜਾਣਦੇ ਹੋ, ਬਸ ਸਿੱਖੀ ਦੀ ਦਾਤ ਬਖਸ਼ ਦਿਓ। ਤੇ ਗੁਰੂ ਰਾਮਦਾਸ ਪਾਤਸ਼ਾਹ ਕਹਿਣ ਲੱਗੇ, ਕਹਿੰਦੇ ਸਿੱਖੀ ਤੇ ਤੁਹਾਨੂੰ ਮਿਲ ਹੀ ਜਾਏਗੀ, ਪਰ ਜੋ ਤੁਹਾਡੇ ਮਨ ਦੇ ਵਿੱਚ ਹੈ ਉਹ ਮੰਗੋ। ਭਾਈ ਆਦਮ ਜੀ ਸ਼ਰਮ ਕਰਕੇ ਨਾ ਮੰਗ ਸਕੇ ਤੇ ਪਾਤਸ਼ਾਹ ਤੇ ਸਾਰਾ ਹੀ ਕੁਝ ਜਾਣਦੇ ਸਨ। ਉਹਨਾਂ ਨੇ ਭਾਈ ਆਦਮ ਨੂੰ ਕਿਹਾ, ਜਾ ਘਰ ਚਲੇ ਜਾਓ ਤੇ ਕੱਲ ਆ ਕੇ ਦੱਸ ਦੇਣਾ। ਹੁਣ ਦੂਸਰੇ ਦਿਨ ਮਾਤਾ ਭੇਖਾਂ ਨੂੰ ਨਾਲ ਲੈ ਕੇ ਭਾਈ ਆਦਮ ਜੀ ਪਹੁੰਚੇ ਤੇ ਸਤਿਗੁਰੂ ਜੀ ਗੁਰੂ ਰਾਮਦਾਸ ਪਾਤਸ਼ਾਹ ਫਿਰ ਪੁੱਛਣ ਲੱਗੇ, ਭਾਈ ਆਦਮ ਦੱਸ ਤੈਨੂੰ ਕੀ ਚਾਹੀਦਾ ਹੈ, ਜੋ ਮਨ ਦੀ ਭਾਵਨਾ ਹੈ ਮੰਗ ਲਓ। ਇਸ ਤੋਂ ਪਹਿਲੇ ਕਿ ਭਾਈ ਆਦਮ ਜੀ ਕੁਝ ਬੋਲਦੇ, ਮਾਤਾ ਭੇਖਾਂ ਭਾਈ ਆਦਮ ਜੀ ਦੀ ਘਰਵਾਲੀ ਉਹ ਕਹਿਣ ਲੱਗੀ, ਸਤਿਗੁਰੂ ਜੀ ਸੰਤਾਨ ਚਾਹੀਦੀ ਹੈ, ਆਪ ਜੀ ਦਾ ਦਿੱਤਾ ਹੋਇਆ ਸਭ ਕੁਛ ਹੈ, ਪਰ ਘਰ ਦੇ ਵਿੱਚ ਔਲਾਦ ਨਹੀਂ। ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਨੀਵੀਂ ਪਾ ਲਈ ਤੇ ਕਹਿਣ ਲੱਗੇ, ਦੁਨੀਆ ਦੀ ਐਸੀ ਕੋਈ ਵਸਤੂ ਨਹੀਂ, ਦੁਨੀਆ ਦੀ ਐਸੀ ਕੋਈ ਵਸਤੂ ਨਹੀਂ ਜਿਹੜੀ ਤੁਹਾਨੂੰ ਨਹੀਂ ਮਿਲ ਸਕਦੀ, ਪਰ ਔਲਾਦ ਤੁਹਾਡੇ ਕਰਮਾਂ ਦੇ ਵਿੱਚ ਨਹੀਂ, ਔਲਾਦ ਤੁਹਾਡੀ ਕਿਸਮਤ ਦੇ ਵਿੱਚ ਨਹੀਂ। ਤੇ ਭਾਈ ਆਦਮ ਜੀ ਕਹਿਣ ਲੱਗੇ, ਕਹਿੰਦੇ ਸਤਿਗੁਰ ਜੀ ਮੈਂ ਜਾਣਦਾ ਹਾਂ ਔਲਾਦ ਸਾਡੀ ਕਿਸਮਤ ਵਿੱਚ ਨਹੀਂ, ਔਲਾਦ ਸਾਡੇ ਕਰਮਾਂ ਦੇ ਵਿੱਚ ਨਹੀਂ, ਤਾਂ ਹੀ ਉਮਰ ਵਡੇਰੀ ਹੋ ਗਈ। ਸਾਨੂੰ ਪਤਾ ਹੈ ਜੇ ਸਾਡੀ ਕਿਸਮਤ ਵਿੱਚ ਨਹੀਂ, ਪਰ ਅਸੀਂ ਗੁਰੂ ਨਾਨਕ ਦੇ ਦਰ ਤੋਂ ਮੰਗਿਆ ਹੈ। ਗੁਰੂ ਨਾਨਕ ਦੇ ਦਰ ਤੇ ਕਿਸੇ ਚੀਜ਼ ਦੀ ਕਮੀ ਨਹੀਂ ਨਾ, ਇਸ ਕਰਕੇ ਅਸੀਂ ਗੁਰੂ ਨਾਨਕ ਦੇ ਦਰ ਤੋਂ ਮੰਗਿਆ ਹੈ ਤੇ ਗੁਰੂ ਨਾਨਕ ਦੇ ਦਰ ਤੋਂ ਅਸੀਂ ਝੋਲੀਆਂ ਭਰ ਕੇ ਜਾਣਾ ਹੈ। ਗੁਰੂ ਰਾਮਦਾਸ ਪਾਤਸ਼ਾਹ ਤੁੱਠੇ ਖੁਸ਼ ਹੋਏ ਤੇ ਕਹਿਣ ਲੱਗੇ, ਭਾਈ ਆਦਮ ਤੂੰ ਸਾਨੂੰ ਜਿੱਤ ਲਿਆ ਹੈ, ਗੁਰੂ ਨਾਨਕ ਦੇ ਦਰ ਤੋਂ ਅੱਜ ਤੱਕ ਕੋਈ ਖਾਲੀ ਨਹੀਂ ਗਿਆ ਤੇ ਤੂੰ ਵੀ ਖਾਲੀ ਨਹੀਂ ਜਾਣਾ। ਤੇਰੀ ਕਿਸਮਤ ਵਿੱਚ ਔਲਾਦ ਨਹੀਂ, ਤੇਰੀ ਕਿਸਮਤ ਦੇ ਵਿੱਚ ਪੁੱਤਰ ਜਾਂ ਧੀ ਦੀ ਦਾਤ ਨਹੀਂ, ਤੇਰੀ ਕਿਸਮਤ ਦੇ ਵਿੱਚ ਔਲਾਦ ਦਾ ਸੁੱਖ ਨਹੀਂ, ਪਰ ਹੁਣ ਜਿਹੜਾ ਪੁੱਤਰ ਸਾਡੇ ਘਰ ਵਿਖੇ ਆਉਣਾ ਸੀ ਉਹ ਹੁਣ ਤੇਰੇ ਘਰ ਵਿਖੇ ਆਏਗਾ। ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਜਿਹੜਾ ਪੁੱਤਰ ਆਪਣੇ ਘਰ ਆਉਣਾ ਸੀ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਘਰ ਆਉਣਾ ਸੀ, ਉਹ ਪੁੱਤਰ ਭਾਈ ਆਦਮ ਜੀ ਦੇ ਘਰ ਭੇਜਿਆ। ਗੁਰੂ ਰਾਮਦਾਸ ਪਾਤਸ਼ਾਹ ਕਹਿਣ ਲੱਗੇ, ਜਿਸ ਪੁੱਤਰ ਨੇ ਸਾਡੇ ਘਰ ਜਨਮ ਲੈਣਾ ਸੀ ਉਹ ਹੁਣ ਤੇਰੇ ਘਰ ਜਨਮ ਲਏਗਾ ਤੇ ਉਸ ਦਾ